ਸਿਰ ਕੱਟੀ ਲਾਸ਼ ਮਿਲਣ ਦੇ ਮਾਮਲੇ ਵਿੱਚ ਨਜਾਇਜ਼ ਤਸ਼ੱਦਦ ਫਸ ਗਏ ਸਾਬਕਾ ਏਡੀਜੀ ਰਾਮ ਸਿੰਘ ਅਤੇ ਕੁੰਵਰ ਪ੍ਰਤਾਪ ਸਿੰਘ ਵਰਗੇ ਅਧਿਕਾਰੀ। 12 ਸਾਲ ਪਹਿਲਾਂ ਸ਼ਹਿਰ ਦੀ ਇੰਪਰੂਵਮੈਂਟ ਟਰਸਟ ਦੀ 7 ਨੰਬਰ ਸਕੀਮ ਵਿੱਚ ਇੱਕ ਸਿਰ ਕੱਟੀ ਲਾਸ਼ ਮਿਲਣ ਦੇ ਮਾਮਲੇ ਵਿੱਚ ਸਾਬਕਾ ਏਡੀਜੀਪੀ ਰਾਮ ਸਿੰਘ, ਆਮ ਆਦਮੀ ਪਾਰਟੀ ਦੇ ਆਗੂ ਕੁੰਵਰ ਵਿਜੇ ਪ੍ਰਤਾਪ ਸਿੰਘ ਨੂੰ ਅਦਾਲਤ ਵੱਲੋਂ ਤਲਬ ਕਰਨ ਦਾ ਮਾਮਲਾ ਪਿਛਲੇ ਦਿਨੀਂ ਕਾਫੀ ਚਰਚਾ ਵਿੱਚ ਰਿਹਾ। ਮਾਮਲਾ ਇਹ ਸੀ ਕਿ ਇੱਕ ਔਰਤ ਦੇ ਕਤਲ ਦੇ ਦੋਸ਼ ਹੇਠ ਮ੍ਰਿਤਕ ਔਰਤ ਦੇ ਪਤੀ ਅਤੇ ਪਤੀ ਦੇ ਪਰਿਵਾਰਕ ਮੈਂਬਰਾਂ ਨੂੰ ਪੁਲਿਸ ਵੱਲੋਂ ਨਜਾਇਜ਼ 10 ਦਿਨ ਹਿਰਾਸਤ ਵਿੱਚ ਰੱਖਣ ਦੇ ਤਸੀਹੇ ਦਿੱਤੇ ਗਏ। ਬਾਅਦ ਵਿੱਚ ਖੁਲਾਸਾ ਹੋਇਆ ਕਿ ਔਰਤ ਤਾਂ ਜੀਂਦੀ ਜਾਗਦੀ ਹੈ, ਆਪਣੇ ਜਵਾਈ ਨੂੰ ਫਸਾਉਣ ਲਈ ਸਹੁਰੇ ਨੇ ਕਿਸੇ ਹੋਰ ਔਰਤ ਦਾ ਕਤਲ ਕਰਕੇ ਉਸ ਨੂੰ ਆਪਣੀ ਲੜਕੀ ਦੇ ਕੱਪੜੇ ਪਹਿਨਾ ਦਿੱਤੇ ਸਨ। ਦਰਅਸਲ ਪੀੜਤ ਮਨੋਜ ਕੁਮਾਰ ਦਾ ਸਹੁਰਾ ਆਪਣੇ ਜਵਾਈ ਨੂੰ ਪਸੰਦ ਨਹੀਂ ਕਰਦਾ ਸੀ ਤੇ ਆਪਣੀ ਧੀ ਦਾ ਵਿਆਹ ਕਿਤੇ ਹੋਰ ਕਰਨਾ ਚਾਹੁੰਦਾ ਸੀ, ਜਦਕਿ ਉਸ ਦੀ ਧੀ ਦੇ ਦੋ ਬੱਚੇ ਵੀ ਹੋ ਚੁੱਕੇ ਸਨ। ਉਸ ਨੇ ਸਾਜ਼ਿਸ਼ ਰਚ ਕੇ ਇੱਕ HIV ਪੀੜਤ ਔਰਤ ਦਾ ਕਤਲ ਕੀਤਾ। ਉਸ ਨੂੰ ਆਪਣੀ ਧੀ ਦੇ ਕੱਪੜੇ ਪਹਿਨਾ ਕੇ ਆਪਣੀ ਰਾਜਨੀਤਿਕ ਅਪਰੋਚ ਦੇ ਚੱਲਦਿਆਂ ਧਰਨਾ ਲਾ ਕੇ ਅਤੇ ਪੁਲਿਸ ਅਧਿਕਾਰੀਆਂ ਤੇ ਰਾਜਨੀਤਿਕ ਦਬਾਅ ਪਾ ਕੇ ਮਨੋਜ ਕੁਮਾਰ ਨੂੰ ਆਪਣੀ ਪਤਨੀ ਦਾ ਕਤਲ ਕਰਨ ਦੇ ਦੋਸ਼ ਹੇਠ ਫਸਾ ਦਿੱਤਾ। ਦਬਾਅ ਹੇਠ ਆਏ ਪੁਲਿਸ ਅਧਿਕਾਰੀਆਂ ਨੇ ਬਿਨਾਂ ਮਨੋਜ ਕੁਮਾਰ ਦੀ ਗ੍ਰਿਫਤਾਰੀ ਪਾਏ ਉਸ ਨੂੰ ਤੇ ਉਸ ਦੇ ਪਰਿਵਾਰ ਨੂੰ 10 ਦਿਨ ਨਜਾਇਜ਼ ਹਿਰਾਸਤ ਵਿੱਚ ਰੱਖਿਆ ਤੇ ਤਸੀਹੇ ਦਿੱਤੇ। 2017 ਵਿੱਚ ਅਦਾਲਤ ਨੇ ਝੂਠੀ ਸਾਜ਼ਿਸ਼ ਰਚਣ ਅਤੇ ਇੱਕ ਔਰਤ ਦਾ ਕਤਲ ਕਰਨ ਦੇ ਦੋਸ਼ ਹੇਠ ਮਨੋਜ ਕੁਮਾਰ ਦੇ ਸਹੁਰੇ, ਪਤਨੀ ਅਤੇ ਸਾਲੇ ਸਮੇਤ ਕੁੱਲ ਅੱਠ ਲੋਕਾਂ ਨੂੰ ਉਮਰ ਕੈਦ ਦੀ ਸਜ਼ਾ ਸੁਣਾਈ ਸੀ ਤੇ ਹੁਣ ਅਦਾਲਤ ਵੱਲੋਂ ਮਨੋਜ ਕੁਮਾਰ ਦੀ ਸ਼ਿਕਾਇਤ ਤੇ ਅੱਠ ਪੁਲਿਸ ਅਧਿਕਾਰੀਆਂ ਨੂੰ ਤਲਬ ਕੀਤਾ ਗਿਆ ਹੈ, ਜਿਨ੍ਹਾਂ ਵਿੱਚ ਰਾਮ ਸਿੰਘ, ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਸ਼ਾਮਲ ਹਨ ਅਤੇ ਤਤਕਾਲੀ ਐਸਐਚਓ ਯਾਦਵਿੰਦਰ ਸਿੰਘ ਤੇ ਗੈਰ ਜ਼ਮਾਨਤੀ ਵਾਰੰਟ ਅਦਾਲਤ ਵੱਲੋਂ ਜਾਰੀ ਕੀਤੇ ਗਏ ਹਨ। ਪੀੜਤ ਮਨੋਜ ਕੁਮਾਰ ਦਾ ਦੋਸ਼ ਹੈ ਕਿ ਰਾਜਨੀਤਿਕ ਦਬਾਅ ਹੇਠ ਉੱਚ ਅਧਿਕਾਰੀਆਂ ਨੇ ਮਾਮਲੇ ਵਿੱਚ ਐਸਐਸਪੀ ਨੂੰ ਨਜ਼ਰਅੰਦਾਜ਼ ਕਰਕੇ ਆਪ ਉਸ ਤੇ ਤਸ਼ੱਦਦ ਕੀਤੇ। ਉਹ ਕਹਿੰਦਾ ਹੈ ਕਿ ਝੂਠੇ ਮੁਕੱਦਮੇ ਨੇ ਉਸ ਦੇ ਤਿੰਨ ਪਰਿਵਾਰਕ ਮੈਂਬਰਾਂ ਦੀ ਜਾਨ ਲਈ ਹੈ, ਇਸ ਲਈ ਉਹ ਇਸ ਮਾਮਲੇ ਵਿੱਚ ਪੁਲਿਸ ਅਧਿਕਾਰੀਆਂ ਖਿਲਾਫ ਅੰਤ ਤੱਕ ਲੜੇਗਾ। ਮਨੋਜ ਕੁਮਾਰ ਦੀ ਜ਼ੁਬਾਨੀ ਹੀ ਜਾਣਦੇ ਹਾਂ ਉਸ ਨੂੰ ਨਜਾਇਜ਼ ਹਿਰਾਸਤ ਵਿੱਚ ਰੱਖਣ ਤੇ ਤਸੀਹੇ ਦੇਣ ਮਾਮਲੇ ਵਿੱਚ ਉਹ ਕਿਸ-ਕਿਸ ਪੁਲਿਸ ਅਧਿਕਾਰੀ ਨੂੰ ਕਸੂਰਵਾਰ ਮੰਨਦਾ ਹੈ।
ਮੇਰਾ ਵਿਆਹ ਜਿਹੜਾ ਇੱਕ ਆਪਣੇ 16 ਅਪ੍ਰੈਲ 2003 ਦੇ ਵਿੱਚ ਹੋਇਆ ਸੀ।
ਤਿੰਨ।
ਤਿੰਨ ਦੇ ਵਿੱਚ ਹੋਇਆ। ਮੇਰੇ ਦੋ ਬੱਚੇ ਪੈਦਾ ਹੋਏ, ਦੋ ਬੇਟੇ, ਇੱਕ ਦਾ ਨਾਂ ਅਨਮੋਲ ਤੇ ਇੱਕ ਦਾ ਨਾਂ ਮੰਥਨ ਆ। ਮੇਰਾ ਸਹੁਰਾ ਮੇਰੀ ਘਰ ਵਾਲੀ ਦਾ ਵਿਆਹ ਜਿਹੜਾ ਨਾ ਆਪਣੀ ਰਿਸ਼ਤੇਦਾਰੀ ਵਿੱਚ ਕਰਕੇ ਤੇ ਆਪਣਾ ਵਿਆਹ ਕਰਾਉਣਾ ਚਾਹੁੰਦਾ ਸੀ। ਉਹਨੇ ਮੈਨੂੰ ਕਈ ਵਾਰੀ ਕਿਹਾ ਸੀ ਵੀ ਤੂੰ ਆਪਣੇ ਬੱਚੇ ਲੈ ਲਾ ਤੇ ਮੈਂ ਆਪਣੀ ਕੁੜੀ ਦਾ ਵਿਆਹ ਹੋਰ ਕਿਤੇ ਕਰ ਦੇਣਾ ਆ। ਜੇ ਤੂੰ
ਕਿਉਂ? ਦੂਜਾ ਵਿਆਹ ਕਰਾਉਣਾ ਚਾਹੁੰਦਾ ਸੀ? ਸੱਸ ਦੀ ਡੈਥ ਹੋ ਚੁੱਕੀ?
ਸੱਸ ਦੀ ਡੈਥ ਹੋਣ ਤੋਂ ਬਾਅਦ ਆਪਣਾ ਵਿਆਹ ਵੀ ਕਰਾਉਣਾ ਚਾਹੁੰਦਾ ਸੀ ਆਪਣੀ ਰਿਸ਼ਤੇਦਾਰੀ ਦੇ ਵਿੱਚ ਹੀ ਉਹ। ਠੀਕ ਆ। ਇਹਨਾਂ ਨੇ ਮੈਨੂੰ ਕਿਹਾ ਕਿ ਸਾਡੀ ਰਿਸ਼ਤੇਦਾਰੀ ਦੇ ਵਿੱਚ ਕਿ ਤੈਨੂੰ ਪਤਾ ਹੀ ਆ ਵੀ ਕੁੜੀ HIV ਪੀੜਤ ਆ, ਅਸੀਂ ਜੇ ਵੱਢ ਕੇ ਤੈਨੂੰ ਉਹਦੇ ਕਤਲ ਕੇਸ ਵਿੱਚ ਨਾ ਫਸਾਇਆ ਤੇ ਗੱਲ ਕਰੀਂ।
ਅੱਛਾ, ਕਿਸੇ ਹੋਰ ਦੇ ਕਤਲ 'ਚ ਫਸਾਉਣਾ ਚਾਹੁੰਦੇ?
ਹਾਂ, ਉਹਨਾਂ ਕਿਹਾ ਕਿ ਆਪਾਂ ਉਹ ਤੈਨੂੰ ਨਾ ਫਸਾਇਆ ਤੇ ਗੱਲ ਕਰੀਂ। ਇਹਨਾਂ ਨੇ ਫਿਰ ਇਹੀ ਕੰਮ ਕਾਰ ਕੀਤਾ। 9/12 ਨੂੰ ਇਹਨੇ ਮੇਰੀ ਘਰ ਵਾਲੀ ਨੂੰ ਆਪਣੇ ਕੋਲ ਬੁਲਾ ਲਿਆ, ਉਦੋਂ ਸ਼ੁੱਕਰਵਾਰ ਸੀਗਾ, ਬਹਾਨੇ ਨਾਲ।
ਤੇ ਉਹਨੂੰ ਇਹਨਾਂ ਨੇ ਜੰਮੂ ਭੇਜ ਦਿੱਤਾ। ਸੋਨੂੰ ਨਾਲ ਆਪਣੇ ਰਿਸ਼ਤੇਦਾਰ ਨਾਲ ਹੀ ਸੋਨੂੰ ਜੰਮੂ ਭੇਜ ਦਿੱਤਾ ਉਹਨਾਂ ਨੇ। ਫਿਰ ਇਹਨਾਂ ਨੇ ਮਤਲਬ ਕਿ ਆਪਣੇ ਰਿਸ਼ਤੇਦਾਰਾਂ ਨਾਲ ਸਲਾਹ ਮਸ਼ਵਰਾ ਕਰਕੇ ਉਹਦੀ HIV ਪੀੜਤ ਔਰਤ ਸੀਗੀ, ਉਹਨੂੰ ਪੁਲਿਸ ਨਾਲ ਇਹਨਾਂ ਨੇ ਸਾਜ਼ਿਸ਼ ਰਚ ਕੇ, ਠੀਕ ਹੈ ਜੀ, ਉਹਦਾ ਨਾਂ ਗੋਗਾ, ਦਰਸ਼ਨ ਉਰਫ ਗੋਗਾ ਸੀਗਾ ਉਸ ਕੁੜੀ ਦਾ ਨਾਂ।
ਕੀ ਨਾਂ ਸੀ ਉਹਦਾ?
ਇਹਨਾਂ ਨੇ ਉਹਨੂੰ ਮੇਰੀ ਘਰ ਵਾਲੀ ਦੇ ਕੱਪੜੇ ਪਵਾ ਕੇ ਫਿਰੋਜ਼ੀ ਰੰਗ ਦਾ ਸੂਟ ਉਹਨੂੰ ਪਾਇਆ ਉਸ ਕੁੜੀ ਨੂੰ, ਆਪਣੇ ਰਿਸ਼ਤੇਦਾਰਾਂ ਦੇ ਕੁਝ ਗਹਿਣੇ ਅਤੇ ਕੱਪੜੇ ਅਤੇ ਮੇਰੀ ਘਰ ਵਾਲੀ ਦੀ ਫਿਰੋਜ਼ੀ ਰੰਗ ਦੀ ਜੁੱਤੀ ਪਵਾ ਕੇ ਅਤੇ ਪੁਲਿਸ ਨਾਲ ਇਹਨਾਂ ਨੇ ਸਾਜ਼ਿਸ਼ ਰਚ ਕੇ ਉਹਦਾ ਮਿਤੀ 11/12 ਦੀ ਰਾਤ ਨੂੰ, ਦਰਮਿਆਨੀ ਰਾਤ ਨੂੰ 2011 ਦੇ ਵਿੱਚ, 11/12/2011 ਦੀ ਦਰਮਿਆਨੀ ਰਾਤ, ਉਹ ਦਿਨ ਐਤਵਾਰ ਸੀਗਾ, ਇਹਨਾਂ ਉਹਦਾ ਸਿਰ ਵੱਢ ਕੇ ਕਤਲ ਕਰ ਦਿੱਤਾ ਤਾਂ ਕਿ ਉਹਦੀ ਲਾਸ਼ ਦੀ, ਸਿਰ ਕੱਟੀ ਉਹਦੀ ਲਾਸ਼ ਦੀ ਪਹਿਚਾਣ ਜਿਹੜੀ ਆ ਮੇਰੀ ਪਤਨੀ, ਜਿੰਦਾ ਪਤਨੀ ਗੋਲਡੀ ਦੇ ਰੂਪ ਵਿੱਚ ਕੀਤੀ ਜਾ ਸਕੇ।
2000।
ਅਤੇ ਮੇਰੇ ਖਿਲਾਫ ਇਹਨਾਂ ਨੇ ਕੰਪਲੇਂਟ ਕਰ ਦਿੱਤੀ ਥਾਣੇ ਦੇ ਵਿੱਚ, ਮੇਰੇ ਅਤੇ ਮੇਰੇ ਬਾਕੀ ਪਰਿਵਾਰਕ ਮੈਂਬਰਾਂ ਦੇ ਖਿਲਾਫ ਜਿਹੜਾ ਉਹ ਪਰਚਾ ਦਰਜ ਕਰਾ ਦਿੱਤਾ, ਮੁਕੱਦਮਾ ਨੰਬਰ 217 12/12/2011 ਨੂੰ ਦਫਾ 302, 201, 34 ਦੇ ਤਹਿਤ।
ਕੰਪਲੇਂਟ ਦੇ
ਅਤੇ ਪੁਲਿਸ ਨੇ ਸਾਨੂੰ 2:30 ਵਜੇ ਦੇ ਕਰੀਬ ਮੇਰੇ ਘਰ ਵਿੱਚ ਰੇਡ ਕਰਕੇ ਉਸੇ ਸਾਨੂੰ ਇਹ ਮਤਲਬ ਕਿ ਅਰੈਸਟ ਕਰਕੇ ਲੈ ਗਏ। ਅਤੇ ਇਹਨਾਂ ਨੇ, ਮੈਂ ਇਹਨਾਂ ਨੂੰ ਕਹਿੰਦਾ ਰਿਹਾ ਕਿ ਮੇਰੀ ਘਰ ਵਾਲੀ ਜਿਹੜੀ ਜਿੰਦੀ ਆ, ਉਹ ਨਾਲ ਦੇ ਕੁਆਟਰ ਦੇ ਵਿੱਚ ਉਹਨਾਂ ਆਪਣੇ ਸਿਲਾਈ ਲਈ ਦਿੱਤੇ ਹੋਏ ਕੱਪੜੇ ਜਿਹੜੇ ਲੈ ਕੇ ਗਈ ਆ। ਇਹਨਾਂ ਨੇ ਮੇਰੇ 'ਤੇ ਕੋਈ ਯਕੀਨ ਨਹੀਂ ਕੀਤਾ। ਇਹਨਾਂ ਨੇ ਸਾਨੂੰ ਇੱਥੇ ਮਾਰਨਾ ਕੁੱਟਣਾ ਚਾਲੂ ਕੀਤਾ, ਗੱਡੀ 'ਚ ਬਹਾ ਲਿਆ ਅਤੇ ਉੱਥੇ ਜਾ ਕੇ ਇਹਨਾਂ ਇੰਟਰੋਗੇਸ਼ਨ ਕਰਨਾ ਚਾਲੂ ਕਰਤਾ।
ਮੇਨ SHO ਕੌਣ ਸੀ ਉਹਦਾ?
ਉਸ 'ਤੇ SHO Yadvinder Singh ਸੀਗਾ।
ਤੇ ਅਰੈਸਟ ਪਾਈ ਤੁਹਾਡੀ?
ਉਹਨਾਂ ਨੇ ਮੇਰੀ ਅਰੈਸਟ ਨਹੀਂ ਪਾਈ, ਇਹਨਾਂ ਮੈਨੂੰ ਲੀਗਲ ਕਸਟਡੀ 'ਚ ਰੱਖਿਆ।
ਕਿੰਨੇ ਦਿਨ?
ਇਹਨਾਂ ਨੇ ਮੈਨੂੰ 9-10 ਦਿਨ ਤੱਕ ਲੀਗਲ ਕਸਟਡੀ 'ਚ ਰੱਖਿਆ ਇਹਨਾਂ ਨੇ, ਇਹ ਥਾਣੇ ਸਿਟੀ ਦੇ ਵਿੱਚ ਸੀਏ ਸਟਾਫ ਦੇ ਜਹਾਂ ਮਾਰ ਕੁਟਾਈ ਕਰਦੇ ਰਹੇ, ਦਰੰਗਲੇ, ਬ੍ਰਹਮਪੁਰ ਅਤੇ ਦੀਨਾਨਗਰ, ਅਤੇ ਦੀਨਾਨਗਰ ਤੋਂ ਲਿਆ ਕੇ ਥਾਣੇ ਸਿਟੀ ਦੇ ਵਿੱਚ ਇਹਨਾਂ ਨੇ 22 ਤਰੀਕ ਨੂੰ ਮੈਨੂੰ ਇਹਨਾਂ ਨੇ ਛੱਡ ਦਿੱਤਾ, ਰਿਹਾ ਕੀਤਾ।
ਮਾਰ ਕੁਟਾਈ ਕਰ ਤੁਹਾਨੂੰ ਕਮਿਟ ਕਰਾਉਣ ਦੀ ਕੋਸ਼ਿਸ਼ ਕਰਦੇ ਪਏ ਸੀ ਵੀ ਹਾਂ ਵੀ ਜੁਰਮ ਕੀਤਾ ਤੁਸੀਂ, ਕਤਲ ਕੀਤਾ।
ਹਾਂਜੀ, ਕਮਿਟ ਕਰਾਉਣ ਦੇ ਕਿਤਾ ਕਤਲ ਕੀਤਾ ਅਤੇ ਤੁਸੀਂ ਇਹਨੂੰ ਮੰਨੋ ਕਿ ਆਪਾਂ ਕੀਤਾ ਆ। ਇਸ
ਫਿਰ ਇਹ ਖੁਲਾਸਾ ਕਿੱਦਾਂ ਹੋਇਆ ਕਿ ਉਹ ਤੁਹਾਡੀ ਵਾਈਫ ਦਾ ਕਤਲ ਨਹੀਂ, ਕੋਈ ਹੋਰ ਸੀ?
ਮੈਂ ਇਹਨਾਂ ਨੂੰ ਦੱਸਦਾ ਰਿਹਾ ਹਾਂ ਕਿ ਮੇਰੀ ਘਰ ਵਾਲੀ ਹੈ, ਮੈਨੂੰ ਕਹਿੰਦੇ ਕਨਫੈਸ਼ਨ ਕਰੋ। ਮੈਂ ਇਹਨਾਂ ਨੂੰ ਦੱਸਿਆ ਕਿ ਉਹ ਘਰ ਦੀ ਮੇਰੀ ਜਿੰਦੀ ਆ। ਫਿਰ ਇਹਨਾਂ ਨੂੰ ਮੈਂ ਜਗ੍ਹਾ ਦੱਸੀ ਕਿ ਰਾਜਸਥਾਨ 'ਚ ਜਾਂ ਇਹਨਾਂ ਨੇ ਮੈਨੂੰ ਇੱਥੇ ਇੱਥੇ ਜਗ੍ਹਾ ਦੇ ਵਿੱਚ ਆਖਿਆ ਜੰਮੂ ਭੇਜਣ ਵਾਸਤੇ। ਉੱਥੇ ਫਿਰ ਇਹਨਾਂ ਨੇ ਰੇਡ ਕੀਤਾ। ਉਸ ਟਾਈਮ 'ਤੇ ਠਾਕਰ CS staff ਦੇ ਇੰਚਾਰਜ ਸੀਗੇ ਬਲਦੇਵ ਸਿੰਘ, ਉਹ ਵਧੀਆ ਇਨਸਾਨ ਸੀਗੇ। ਉਹਨਾਂ ਨੇ ਖੁਦ ਜਾ ਕੇ ਉੱਥੇ ਰੇਡ ਕਰਕੇ ਤੈਨੂੰ ਮੇਰੀ ਘਰ ਦੀ ਨੂੰ ਬਰਾਮਦ ਕਰਕੇ ਲਿਆਂਦਾ ਅਤੇ ਅਫਸਰ ਉਹਨਾਂ ਨਾਲ ਨਾਰਾਜ਼ ਵੀ ਰਹੇ ਆ।
ਫਿਰ ਤੁਹਾਨੂੰ ਛੱਡ ਦਿੱਤਾ ਗਿਆ?
ਮੈਨੂੰ ਛੱਡ ਦਿੱਤਾ, ਮੈਨੂੰ ਅਤੇ ਮੇਰੇ ਭਰਾ ਨੂੰ ਮੇਰੇ ਨਾਲ।
ਤੁਹਾਨੂੰ ਸਸਪੈਂਡ ਵਗੈਰਾ ਵੀ ਨਹੀਂ ਕੀਤਾ ਗਿਆ ਤੇ ਕੋਈ ਅਰੈਸਟ ਵੀ ਨਹੀਂ ਪਾਈ ਗਈ ਤੁਹਾਡੀ?
ਨਹੀਂ, ਸਸਪੈਂਡ ਵੀ ਨਹੀਂ ਕੀਤਾ ਗਿਆ। ਨਹੀਂ, ਅਰੈਸਟ ਨਹੀਂ ਪਾਈ ਇਹਨਾਂ ਨੇ ਮੇਰੀ, ਮੈਨੂੰ 11,000 ਤੇ ਸਫਰ ਕਰਕੇ ਮੇਰੀ ਤਨਖਾਹ ਕੱਟੀ।
ਉਹ ਮਾਮਲੇ 'ਚ 8 ਬੰਦਿਆਂ ਨੂੰ ਸਜ਼ਾ ਹੋ ਚੁੱਕੀ ਹੈ, ਕਿਹਨੂੰ ਕਿਹਨੂੰ ਸਜ਼ਾ ਹੋਈ ਹੈ?
ਹਾਂਜੀ, ਉਹਦੇ 'ਚ ਮੇਰੇ ਸਹੁਰੇ ਬੂਆ ਮਸੀਹ ਨੂੰ, ਮੇਰੀ ਘਰ ਵਾਲੀ ਨੂੰ, ਸੋਨੂੰ ਨੂੰ, ਮੇਰੇ ਇੱਕ ਸਾਲੇ ਨੂੰ, ਇੱਕ ਜਿਨ੍ਹਾਂ ਨੇ ਲਾਸ਼ ਦੀ ਸ਼ਨਾਖਤ ਕੀਤੀ ਸੀਗੀ ਉਹ ਲੜਕਾ ਸੀਗਾ, ਮੈਨੂੰ ਉਹਨਾਂ ਦੇ ਨਾਮ, ਬਾਕੀ 8 ਆਦਮੀ ਸੀ ਜਿਹੜੇ ਨਾਲ ਮੇਰਾ ਸਹੁਰਾ ਵਿਆਹ ਕਰਾਉਣਾ ਚਾਹੁੰਦਾ ਸੀ, ਉਹ ਕੁੜੀ ਨੂੰ ਜੱਜ ਸਾਹਿਬ ਨੇ ਬਰੀ ਕੀਤਾ ਸੀ, ਪੂਜਾ ਨੂੰ ਗਿੱਲਾਂ ਵਾਲੀ ਦੇ।
ਉਸ ਤੋਂ ਬਾਅਦ ਨਜਾਇਜ਼ ਕਸਟਡੀ ਦਾ ਕੇਸ ਕਿੱਦਾਂ ਕੀਤਾ ਤੁਸੀਂ?
ਇਹਦੇ 'ਚ ਸੁਪਰੀਮ ਮੈਂ ਇਹ ਸਾਰਾ ਮਾਮਲਾ ਜਿਹੜਾ ਕਈ ਉੱਚ ਪੁਲਿਸ ਅਧਿਕਾਰੀਆਂ ਧਿਆਨ ਵਿੱਚ ਲਿਆਂਦਾ ਸੀ ਅਤੇ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ। ਮੈਂ ਇਹ ਫਿਰ ਹਾਈ ਕੋਰਟ ਦੇ ਵਿੱਚ ਰਿਟ ਪਾਈ ਸੀਗੀ, ਰਿਟ ਨੰਬਰ ਹੈਗਾ CRM 6073 of 12। ਉਹਦੇ ਵਿੱਚ ਫਿਰ ਜੱਜ ਸਾਹਿਬ ਨੇ ਨਜਾਇਜ਼ ਕਸਟਡੀ ਦਾ ਕਿ ਮੈਨੂੰ 10 ਦਿਨ ਅੰਦਰ ਰੱਖਿਆ ਆ ਅਤੇ 1 ਲੱਖ ਰੁਪਇਆ ਮੇਰੇ ਸਹੁਰੇ ਨੂੰ ਜੁਰਮਾਨਾ ਕੀਤਾ ਸੀਗਾ। ਇਹ ਫਿਰ ਪੁਲਿਸ ਦੇ ਨਾਲ ਇਹ ਸੁਪਰੀਮ ਕੋਰਟ 'ਚ ਲੈ ਗਏ। ਸੁਪਰੀਮ ਕੋਰਟ ਨੇ ਲੱਖ ਰੁਪਈਆ ਲਾ ਦਿੱਤਾ ਸੀ, ਲੇਕਿਨ ਜਿਹੜਾ ਨਜਾਇਜ਼ ਹਿਰਾਸਤ ਸੀਗਾ ਉਹ ਨਾਲ ਰਹਿਣ ਦਿੱਤਾ ਸੀ।
ਕਿਹਦੇ ਕਿਹਦੇ ਦੇ ਨਜਾਇਜ਼ ਹਿਰਾਸਤ ਦਾ ਕੀਤਾ ਗਿਆ?
ਜਿਹੜਾ ਮਤਲਬ ਕਿ ਮੈਂ ਪੁਲਿਸ ਪਾਰਟੀ ਨੇ ਸਾਰੀ ਨੂੰ ਪਾਇਆ ਸੀ ਵਿੱਚ, ਜਿਨ੍ਹਾਂ ਨੇ ਰੇਡ ਕੀਤਾ ਸੀ ਮੇਰੇ ਘਰ ਵਿੱਚ।
ਉਹਦੇ 'ਚ ADGP Ram Singh ਵੀ ਹੈ, ਕੁੰਵਰ ਵਿਜੇ ਪ੍ਰਤਾਪ ਸਿੰਘ ਵੀ ਹੈ, ਉਹਨਾਂ ਦਾ ਕੀ ਰੋਲ ਸੀ?
ਇਹ ਉਦੋਂ ਇਹ DIG ਦੇ ਅਹੁਦੇ ਤੇ ਸੀ।
ਰਾਮ ਸਿੰਘ।
ਰਾਮ ਸਿੰਘ ਉਸ ਟਾਈਮ ਇਹ ਮੁੱਖ ਮੰਤਰੀ ਸੁਰੱਖਿਆ ਸੀਗਾ।
ਕੁੰਵਰ ਵਿਜੇ ਪ੍ਰਤਾਪ?
ਇਹਨਾਂ ਨੇ ਉਸ ਟਾਈਮ ਤੇ ਮੇਰੇ ਸਹੁਰਾ ਸਾਹਿਬ ਨੇ, ਇਹਨਾਂ ਨੇ ਸਾਰਿਆਂ ਨੇ ਧਰਨਾ ਲਾਇਆ ਰਿਹਾ ਨਜਾਇਜ਼ ਤੌਰ ਤੇ ਇਸੇ ਤੇ ਇਹ ਆਏ ਨੇ ਗੁਰਦਾਸਪੁਰ ਦੇ ਵਿੱਚ, ਇਹਨਾਂ ਨੇ ਥਾਣੇ ਦੇ ਵਿੱਚ ਆ ਕੇ ਧਰਨਾ ਲਵਾਇਆ। ਇਸ ਤੋਂ ਪਹਿਲਾਂ ਗੁਰਦਾਸਪੁਰ ਦੇ ਵਿੱਚ ਉਸ ਦਿਨ ਇਲੈਕਸ਼ਨ 30 ਜਨਵਰੀ 2012 ਦੇ ਵਿੱਚ ਜਿਹੜੀਆਂ ਇਲੈਕਸ਼ਨਾਂ ਹੋਣੀਆਂ, ਉਹਦੇ ਸੰਬੰਧ 'ਚ ਮੀਟਿੰਗ ਸੀਗੀ, ਜਿਸ ਦਿਨ ਮੈਨੂੰ ਫਸਾਇਆ ਗਿਆ ਵਾ। ਇਹਨਾਂ ਨੇ ਆਪ ਹੀ ਸਾਰਾ ਰੇਡ ਮਾਰਿਆ ਮੇਰੇ ਘਰ ਦੇ ਉੱਤੇ।
ਮਤਲਬ ਤੁਸੀਂ ਕਹਿੰਦੇ ਹੋ ਕਿ ਪੋਲੀਟੀਕਲ ਗੇਮ, ਪੋਲੀਟੀਕਲ ਸ਼ਹਿ ਤੇ ਤੁਹਾਨੂੰ ਅਰੈਸਟ ਕੀਤਾ ਗਿਆ ਸੀ?
ਹਾਂਜੀ, ਇਹਨਾਂ ਲਿਖਾਇਆ ਵੀ ਵਿੱਚ ਇਹਨਾਂ ਨੇ ਮੈਨੂੰ, ਮੇਰੇ ਸਹੁਰਾ ਸਾਹਿਬ ਨੇ ਕਿਹਾ ਸੀ ਦੇ ਵਿੱਚ ਉਹਦੇ ਉਹ ਜਨਾਨੀ ਨੂੰ ਵੱਢ ਕੇ ਨਾ ਤੇ ਤੈਨੂੰ ਫਸਾਉਣਾ ਵਾ।
ਤੇ ਹੁਣ ਅੱਗੋਂ ਕੀ ਕਾਰਵਾਈ ਹੈ ਅਦਾਲਤ ਦੀ?
ਅੱਗੋਂ ਅਦਾਲਤ ਦੀ ਕਾਰਵਾਈ ਇਹ ਆ ਕਿ ਅਦਾਲਤ ਨੇ ਇਹਨਾਂ ਵਿੱਚ ਜਿਹੜੇ ਸਾਡੇ ਆਫੀਸਰ ਆ, ਉਹਨਾਂ ਦੇ ਕਈਆਂ ਦੇ ਅਰੈਸਟ ਆਰਡਰ ਜਾਰੀ ਕੀਤੇ ਆ ਤੇ ਕਈਆਂ ਨੂੰ ਸਮਨਿੰਗ ਜਾਰੀ ਕੀਤੀ ਆ ਇਹਦੇ ਵਿੱਚ। ਇਸ ਝੂਠੇ ਕੇਸ ਦੇ ਵਿੱਚ ਮੇਰੇ ਪਰਿਵਾਰ ਦੇ ਤਿੰਨ ਜੀਆਂ ਦੀ ਜਿਹੜੀ ਹੈ ਨਾ ਪੁਲਿਸ ਦੀ ਨਜਾਇਜ਼ ਦੌਰਾਨ ਪੁਲਿਸ ਦਾ ਡਰ ਹੀ ਉਹਨਾਂ ਨੇ ਇਹਨਾਂ ਨਾਲ ਮਾਰ ਕੁਟਾਈ ਕੀਤੀ, ਡਰ ਹੀ ਦਿਲ ਵਿੱਚ ਬੈਠ ਜਾਣ ਕਰਕੇ ਬੇਵਕਤੀ ਮੌਤ ਹੋ ਗਈ ਸੀਗੀ, ਜਿਹੜਾ ਮੇਰੇ ਚਾਚਾ ਚਾਚੀ ਤੇ ਮੇਰੇ ਪਿਤਾ ਜੀ ਦੀ।
ਲੰਬੀ ਲੜਾਈ ਲੜੀ ਹੈ ਤੁਸੀਂ, ਨੌਕਰੀ ਤੇ ਰਹਿੰਦੇ ਹੋਏ ਵੀ ਇੰਨੀ ਮਤਲਬ ਮਾਰ ਵੀ ਝੱਲੀ ਹੈ, ਫਿਰ ਵੀ ਹਿੰਮਤ ਨਹੀਂ ਛੱਡੀ। ਅੱਗੋਂ ਕੀ ਕਾਰਵਾਈ ਚਾਹੁੰਦੇ ਹੋ ਇਹਨਾਂ ਤੇ?
ਇਹਨਾਂ ਦੇ ਆਪਾਂ ਇਹੋ ਚਾਹੁੰਦੇ ਹਾਂ ਕਿ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਇਸੇ ਤਰ੍ਹਾਂ ਦਾ ਜਿਹੜਾ ਨਾਟਕੀ ਢੰਗ ਨਾਲ ਕਤਲ ਆ ਨਾ, ਇਹ ਸਿਆਸਤ ਨਾਲ ਰਲ ਕੇ ਨਹੀਂ ਹੋਣਾ ਚਾਹੀਦਾ, ਸਿਆਸੀ ਬੰਦਿਆਂ ਨਾਲ, ਐਮਐਲਏ ਤੇ ਮੰਤਰੀਆਂ ਦੇ ਨਾਲ। ਪੁਲਿਸ ਦਾ ਜੋ ਫਰਜ਼ ਬਣਦਾ ਆ, ਪੁਲਿਸ ਇੱਕ ਜਾਂਚ ਏਜੰਸੀ ਆ।
ਬਿਲਕੁਲ।